ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਲੈਕਚਰਰ ਬਲਜੀਤਪਾਲ ਸਿੰਘ ਝੰਡਾ ਕਲਾਂ। ਅੱਜ ਤੁਹਾਡਾ ਫੇਰ Punjabi Tabsra ਪੇਜ ਦੇ ਉੱਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ ਮਾਨਸਾ ਜ਼ਿਲ੍ਹੇ ਦੇ ਪਿੰਡ ਮੂਸਾ ਵਿਖੇ ਤੇ ਉੱਥੇ ਅਸੀਂ ਗੱਲਬਾਤ ਕਰਾਂਗੇ ਕੁਦਰਤੀ ਖੇਤੀ ਬਾਰੇ ਤੇ ਮਨੁੱਖੀ ਸਿਹਤ ਬਾਰੇ ਗੱਲਬਾਤ ਕਰਾਂਗੇ। ਤੇ ਸਾਡੇ ਨਾਲ ਜੁੜੇ ਹੋਏ ਨੇ ਸਰਦਾਰ ਨਰਦੇਵ ਸਿੰਘ ਜੀ, ਜਿਹੜੇ ਕਿ ਇਹ ਕੰਮ ਨੂੰ ਅੰਜਾਮ ਦੇ ਰਹੇ ਨੇ। ਤੇ ਤੁਹਾਡਾ ਬਹੁਤ ਬਹੁਤ ਸਵਾਗਤ ਨਰਦੇਵ ਸਿੰਘ ਜੀ।
ਬਹੁਤ ਬਹੁਤ ਸ਼ੁਕਰੀਆ ਸਰ।
ਹਾਂਜੀ, ਤੇ ਜਦੋਂ ਅਸੀਂ ਕੁਦਰਤੀ ਖੇਤੀ ਦੀ ਗੱਲ ਕਰਦੇ ਹਾਂ ਜਾਂ ਵਾਤਾਵਰਨ ਦੀ ਜਾਂ ਮਨੁੱਖੀ ਸਿਹਤ ਦੀ ਗੱਲ ਕਰੀਏ, ਤਾਂ ਨਰਦੇਵ ਸਿੰਘ ਜੀ, ਪਹਿਲੀ ਗੱਲ ਤਾਂ ਸਾਨੂੰ ਇਹ ਦੱਸੋ ਕਿ ਇਹ ਜਿਹੜਾ ਤੁਹਾਨੂੰ ਖਿਆਲ ਕਿੱਥੋਂ ਆਇਆ ਕੁਦਰਤੀ ਖੇਤੀ ਕਰਨ ਦਾ?
ਖਿਆਲ ਤਾਂ ਇਹ ਹੈ ਜੀ ਵੀ ਜੋ ਸਾਡੀ ਸਿਹਤ ਆ ਉਹ ਜਾ ਚੁੱਕੀ ਹੈ ਜੀ। ਕਰੀਬ 35 ਤੋਂ ਬਾਅਦ ਇੱਕ ਆਦਮੀ ਜਿਹੜਾ ਪੂਰੀ ਬਿਮਾਰੀਆਂ ਦਾ ਸ਼ਿਕਾਰ ਹੋ ਗਿਆ, ਪੂਰੇ ਪਰਿਵਾਰ ਸ਼ਿਕਾਰ ਹੋ ਰਹੇ ਨੇ ਜੀ। ਸਾਡੀ ਮਿੱਟੀ, ਪਾਣੀ ਸਭ ਕੁਛ ਰਸਾਇਣਿਕ ਖੇਤੀ ਨੇ ਜ਼ਹਿਰੀਲਾ ਕਰਤਾ। ਮੁੜ ਕੇ ਸਾਨੂੰ ਉੱਥੇ ਹੀ ਆਉਣਾ ਪਊਗਾ ਜਿੱਥੋਂ ਅਸੀਂ ਖੇਤੀ ਸ਼ੁਰੂ ਕੀਤੀ ਸੀਗੀ। ਤੇ ਸਿਹਤ ਨੂੰ ਮੁੱਖ ਰੱਖਦਿਆਂ ਹੀ ਅਸੀਂ ਇਸ ਖੇਤੀ ਵੱਲ ਆਏ।
ਠੀਕ ਹੈ ਜੀ। ਤੇ ਇੱਕ ਨਰਦੇਵ ਸਿੰਘ ਜੀ, ਇਹ ਦੱਸੋ ਕਿ ਤੁਸੀਂ ਅੱਜ ਕੱਲ੍ਹ ਇਸ ਖੇਤੀ ਵਾਸਤੇ ਕਿਹੋ ਜਿਹੇ ਯਤਨ ਕਰ ਰਹੇ ਹੋ?
ਸਭ ਤੋਂ ਪਹਿਲਾਂ ਜੀ ਸਾਨੂੰ ਜਿਹੜੀ ਕੁਦਰਤੀ ਖੇਤੀ ਹੈ, ਇਹਦਾ ਮੁੱਢਲਾ ਸਿਧਾਂਤ ਕੀ ਹੈ, ਉਹਦੇ ਬਾਰੇ ਸਮਝਣਾ ਪਊਗਾ। ਜਿੰਨਾ ਚਿਰ ਤੱਕ ਅਸੀਂ ਖੇਤੀ ਨੂੰ ਪੂਰੀ ਤਰ੍ਹਾਂ ਨਹੀਂ ਸਮਝਦੇ, ਖੇਤੀ ਨੂੰ ਅਸੀਂ ਥੋੜ੍ਹਾ ਜਿਹਾ ਵਪਾਰ ਤੋਂ ਪਿੱਛੇ ਹਟਾ ਕੇ ਜੀਵਨ ਰੇਖਾ ਨਾਲ ਨਹੀਂ ਜੋੜਦੇ, ਓਨਾ ਚਿਰ ਤੱਕ ਜਿਹੜੀ ਪ੍ਰਕਿਰਤਿਕ ਖੇਤੀ ਆ, ਕੁਦਰਤੀ ਖੇਤੀ ਆ, ਬਿਲਕੁਲ ਅਸੰਭਵ ਹੈਗੀ ਆ। ਤਾਂ ਇਹਦੀਆਂ ਜੋ ਤਕਨੀਕਾਂ ਹੈਗੀਆਂ ਨੇ, ਥੋੜ੍ਹੀਆਂ ਜਿਹੀਆਂ ਭਿੰਨ ਹੈਗੀਆਂ ਨੇ, ਤੇ ਤਦ ਹੀ ਇਹਨੂੰ ਪੂਰੀ ਤਰ੍ਹਾਂ ਸਮਝ ਕੇ ਹੀ ਕੁਦਰਤੀ ਖੇਤੀ ਨੂੰ ਅੱਗੇ ਲਿਜਾਇਆ ਜਾ ਸਕਦਾ।
ਤੇ ਤੁਹਾਡੇ ਇਸ ਫਾਰਮ ਤੇ ਇੱਥੇ ਅਸੀਂ ਦੇਖ ਰਹੇ ਹਾਂ ਕਿ ਕਾਫੀ ਨਰਸਰੀ ਦਾ ਕੰਮ ਹੈਗਾ, ਪੌਦਿਆਂ ਦਾ ਕੰਮ ਵੀ ਹੈਗਾ। ਤੁਸੀਂ ਇਸ ਫਾਰਮ ਤੇ ਕੀ ਤਕਨੀਕਾਂ ਅੱਜ ਕੱਲ੍ਹ ਅਪਣਾ ਰਹੇ ਹੋ, ਕੀ ਕੀ ਢੰਗ ਤਰੀਕੇ ਵਰਤ ਰਹੇ ਹੋ?
ਹਾਂਜੀ, ਅਸੀਂ 2018 ਦੇ ਵਿੱਚ ਜਿਹੜੀ ਤਕਨੀਕ ਸੀਗੀ, ਉਹ ਡਾਕਟਰ ਆਸਿਫ ਸ਼ਰੀਫ ਜੀ ਪਾਕਿਸਤਾਨ ਤੋਂ ਨੇ ਜੋ, ਉਹਨਾਂ ਨੇ ਇੱਕ ਟੈਕਨੀਕ, ਜਿਹਨੂੰ ਅਸੀਂ ਟਿਕਾਊ ਖੇਤੀ ਕਹਿੰਦੇ ਹਾਂ, ਉਹ ਤਕਨੀਕ ਦਿੱਤੀ। ਉਹ ਬੈੱਡਾਂ ਦੇ ਉੱਤੇ ਹੈ ਜੀ, ਉਹਦੇ ਵਿੱਚ ਪਾਣੀ ਦੀ ਲਾਗਤ ਬਹੁਤ ਘੱਟ ਹੈ ਤੇ ਉਹਦੇ ਵਿੱਚ ਨਾ ਹੀ ਕਿਸੇ ਕਿਸਮ ਦਾ ਕੋਈ ਕੈਮੀਕਲ ਦੀ ਲੋੜ ਪੈਂਦੀ ਹੈ। ਉਹ ਸਾਰਾ ਕੁਝ ਕੁਦਰਤੀ ਕਰਨਾ ਖੇਤੀ ਦਾ ਜੀ। ਉਸ ਤਕਨੀਕ ਨੂੰ ਅਸੀਂ ਸਮਝ ਕੇ ਆਪਣੇ ਇਸ ਲਾਈਨ ਵੱਲ ਆਏ।
ਤੇ ਤੁਸੀਂ ਆਮ ਜੋ ਕਿਸਾਨ ਨੇ ਪਿੰਡਾਂ ਦੇ, ਜਿਹੜੇ ਕਿ ਖੇਤੀ ਵਿੱਚ ਲੱਗੇ ਹੋਏ ਨੇ, ਕਿਸ ਤਰ੍ਹਾਂ ਦੀ ਖੇਤੀ ਹੈ, ਕੋਈ ਕਿਸ ਤਰ੍ਹਾਂ ਕਰੀ ਜਾਂਦਾ ਹੈ, ਕੋਈ ਕੈਮੀਕਲ ਪਾਈ ਜਾਂਦਾ ਹੈ, ਕੋਈ ਹੋਰ ਖਾਦਾਂ ਸਪਰੇਆਂ ਦਾ ਕਰੀ ਜਾਂਦਾ ਹੈ, ਤੁਸੀਂ ਕੀ ਕਹਿਣਾ ਚਾਹੋਗੇ ਉਸ ਖੇਤੀ ਬਾਰੇ?
ਦੇਖੋ ਜੀ, ਜਿਹੜੇ ਕਿਸਾਨ ਆ ਉਹਨਾਂ ਦੀ ਮਜਬੂਰੀ ਹੈਗੀ ਆ। ਜੋ ਕਿਸਾਨਾਂ ਨੂੰ ਦੱਸਿਆ ਜਾਂਦਾ, ਕਿਸਾਨ ਉਹੀ ਕਰਦਾ। ਜੋ ਅੱਜ ਦਾ ਕਿਸਾਨ ਉਹ ਆਪਣੀਆਂ ਲੋੜਾਂ ਨੂੰ ਮੁੱਖ ਰੱਖ ਕੇ ਖੇਤੀ ਕਰਦਾ ਹੈਗਾ। ਉਹਨਾਂ ਦੀ ਜਿਹੜੀ ਆਰਥਿਕਤਾ ਹੈਗੀ ਆ, ਉਸ ਖੇਤੀ ਦੇ ਉੱਤੇ ਖੜ੍ਹੀ ਆ, ਜੋ ਸਾਡੀ ਅੱਜ ਕੈਮੀਕਲ ਖੇਤੀ ਹੈਗੀ ਆ। ਤੇ ਬੇਸ਼ੱਕ ਉਹ ਵਪਾਰਕ ਪੱਖ ਤੋਂ ਕਹਿ ਸਕਦੇ ਆ, ਆਰਥਿਕ ਪੱਖ ਤੋਂ ਖੇਤੀ ਬਹੁਤ ਲਾਹੇਵੰਦ ਆ। ਇਹ ਨਹੀਂ ਕਿਹਾ ਜਾ ਸਕਦਾ ਕਿ ਰਸਾਇਣਿਕ ਖੇਤੀ ਘਾਟੇਵੰਦ ਆ, ਤੇ ਪਰ ਸਿਹਤ ਨੂੰ ਮੁੱਖ ਰੱਖਦੇ ਹੋਏ ਸਾਨੂੰ ਪ੍ਰਕਿਰਤਿਕ ਖੇਤੀ ਦੀ ਲੋੜ ਹੀ ਪੈਣੀ ਹੈ।
ਤੇ ਇਹਦੇ ਵਾਸਤੇ ਹੋਰ ਭਵਿੱਖ ਵਿੱਚ ਅਸੀਂ ਕਿਸ ਤਰ੍ਹਾਂ ਦੇ ਢੰਗ ਤਰੀਕੇ ਅਪਣਾ ਸਕਦੇ ਹਾਂ, ਜਿਹੜਾ ਅਸੀਂ ਲੋਕਾਂ ਨੂੰ ਦੱਸ ਸਕੀਏ ਕਿ ਉਸ ਪਾਸੇ ਵਧਾਂਗੇ?
ਸਭ ਤੋਂ ਪਹਿਲਾਂ ਤਾਂ ਜੀ ਜੋ ਸਾਡੇ ਬਜ਼ੁਰਗ ਬੈਠੇ ਨੇਗੇ, ਥੋੜ੍ਹਾ ਮੋਟਾ ਸਾਨੂੰ ਉਹਨਾਂ ਤੋਂ ਗਿਆਨ ਲੈਣਾ ਚਾਹੀਦਾ। ਤੇ ਬਾਕੀ ਹਿੰਦੁਸਤਾਨ ਦੇ ਵਿੱਚ ਇੱਕ ਪਰਮਾਕਲਚਰ ਨਾਂ ਦਾ ਵਿਧੀ ਹੈ ਖੇਤੀ ਦੀ, ਉਹ ਬਹੁਤ ਸੋਹਣੇ ਤਰੀਕੇ ਨਾਲ ਸਮਝਾ ਰਹੇ ਨੇ ਕਿ ਖੇਤੀ ਨੂੰ ਆਪਾਂ ਇਸ ਢੰਗ ਨਾਲ ਕਰ ਸਕਦੇ ਹਾਂ।
ਠੀਕ ਹੈ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਨਰਦੇਵ ਸਿੰਘ ਜੀ, ਕਿ ਤੁਸੀਂ ਸੰਖੇਪ ਵਿੱਚ ਹੀ, ਭਾਵੇਂ ਥੋੜ੍ਹੇ ਸਮੇਂ ਵਿੱਚ ਹੀ ਸਾਡੇ ਨਾਲ ਆਪਣੇ ਵਿਚਾਰ ਸਾਂਝੇ ਕੀਤੇ, ਤਾਂ ਇਸ ਖੇਤੀ ਨੂੰ ਅਪਣਾਉਣ ਦਾ ਸੁਨੇਹਾ ਵੀ ਲੋਕਾਂ ਨੂੰ ਦਿੱਤਾ, ਜਿਹਦੇ ਵਿੱਚ ਕਿ ਮਨੁੱਖੀ ਸਿਹਤ, ਵਾਤਾਵਰਨ ਤੇ ਜ਼ਹਿਰ ਮੁਕਤ ਖੇਤੀ ਜਿਹੜੀ ਉਹ ਸਮੇਂ ਦੀ ਲੋੜ ਹੋਣੀ ਚਾਹੀਦੀ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ।
ਸੋ ਦੋਸਤੋ, ਨਰਦੇਵ ਸਿੰਘ ਮੂਸਾ ਦੀ ਸੋਚ ਤੇ ਜਜ਼ਬੇ ਨੂੰ ਸਲਾਮ ਕਰਨਾ ਬਣਦਾ ਹੈ, ਜਿਨ੍ਹਾਂ ਨੇ ਇਹ ਬਹੁਤ ਵੱਡਾ ਬੀੜਾ ਚੁੱਕਿਆ ਹੈ ਮਨੁੱਖੀ ਸਿਹਤ ਨੂੰ ਲੈ ਕੇ, ਮਨੁੱਖੀ ਜੋ ਬਿਮਾਰੀਆਂ ਨੇ ਉਹਨਾਂ ਨੂੰ ਖਤਮ ਕਰਨ ਦੇ ਲਈ ਜ਼ਹਿਰ ਮੁਕਤ ਕੁਦਰਤੀ ਖੇਤੀ ਦਾ। ਸੋ ਅੱਜ ਦੇ ਪ੍ਰੋਗਰਾਮ ਦੇ ਸੂਤਰਧਾਰ ਬਲਜੀਤ ਪਾਲ ਜੀ ਦਾ ਬਹੁਤ ਬਹੁਤ ਧੰਨਵਾਦ।